ਕਿਸਾਨ ਸੰਘਰਸ਼ ਨਾ ਹੁੰਦਾ ਤਾਂ ਉਹ ਐਮਪੀ ਇਲੈਕਸ਼ਨ ਜਿੱਤ ਜਾਂਦੇ: ਮਹਾਰਾਣੀ ਪਰਨੀਤ ਕੌਰ। ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪਰਨੀਤ ਕੌਰ ਨੇ ਆਖਿਆ ਹੈ ਕਿ ਜੇਕਰ ਕਿਸਾਨ ਸੰਘਰਸ਼ ਨਾ ਹੁੰਦਾ ਤਾਂ ਉਹ ਐਮਪੀ ਇਲੈਕਸ਼ਨ ਜਿੱਤ ਜਾਂਦੇ। ਮਹਾਰਾਣੀ ਪਰਨੀਤ ਕੌਰ ਨੇ ਡੇਰਾਬੱਸੀ ਦੇ ਵਿੱਚ ਇੱਕ ਲੋਕ ਮਿਲਣੀ ਦੌਰਾਨ ਇਹ ਗੱਲ ਆਖੀ ਕਿ ਜੇਕਰ ਕਿਸਾਨ ਸੰਘਰਸ਼ ਨਾ ਹੋਇਆ ਹੁੰਦਾ ਤਾਂ ਉਹ ਐਮਪੀ ਇਲੈਕਸ਼ਨ ਜਿੱਤ ਜਾਂਦੇ। ਭਾਵੇਂ ਕਿ ਮਹਾਰਾਣੀ ਪਰਨੀਤ ਕੌਰ ਨੂੰ ਕਿਸਾਨ ਸੰਘਰਸ਼ ਦੇ ਕਾਰਨ ਹੀ ਹਾਰ ਦਾ ਮੂੰਹ ਦੇਖਣਾ ਪਿਆ ਹੈ। ਮਹਾਰਾਣੀ ਪਰਨੀਤ ਕੌਰ ਨੇ ਕਿਹਾ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰ ਦੇਣੀਆਂ ਚਾਹੀਦੀਆਂ ਨੇ। ਉਹ ਇਸ ਗੱਲ ਦਾ ਪ੍ਰਗਟਾਵਾ ਪਹਿਲਾਂ ਵੀ ਕਈ ਵਾਰ ਕਰ ਚੁੱਕੇ ਨੇ ਕਿ ਸਰਕਾਰ ਨੂੰ ਕਿਸਾਨ ਹਿੱਤਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਦੂਜੇ ਪਾਸੇ ਮਹਾਰਾਣੀ ਪਰਨੀਤ ਕੌਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਇਹ ਨਹੀਂ ਕਹਿ ਸਕਦੇ ਕਿ ਇਹ ਕਿਸਾਨੀ ਮੰਗਾਂ ਸੈਂਟਰ ਵੱਲੋਂ ਪੂਰੀਆਂ ਕੀਤੀਆਂ ਜਾਣੀਆਂ ਨੇ। ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸੈਂਟਰ ਤੋਂ ਮੰਗਾਂ ਮਨਵਾਉਣੀਆਂ ਚਾਹੀਦੀਆਂ ਨੇ। ਇਹ ਗੱਲ ਮਹਾਰਾਣੀ ਨੇ ਪਰਨੀਤ ਕੌਰ ਨੇ ਡੇਰਾਬੱਸੀ ਦੇ ਵਿੱਚ ਆਖੀ। ਤੁਸੀਂ ਦੇਖ ਰਹੇ ਹੋ News Reader Punjab ਤੇ ਵਿਜੇ ਭਾਟੀਆ ਦੀ ਰਿਪੋਰਟ।
ਅਸੀਂ ਅੰਦਾਜ਼ਾ ਤੁਸੀਂ ਆਪਣਾ ਲਾ ਕੇ ਲਿਖਣਾ ਵੀ ਉਹੀ ਹੈ।
ਬਿਲਕੁਲ ਲੱਗਿਆ। ਪਲੀਜ਼ ਜੀ ਮੈਮ, ਅੱਜ ਦੇ ਪ੍ਰੋਗਰਾਮ ਦੇ ਬਾਰੇ ਦੱਸੋ ਪਹਿਲਾਂ ਤਾਂ।
ਦੇਖੋ, ਇਹ ਜਿਹੜਾ ਇੱਕ ਪਹਿਲੇ ਤਾਂ ਅਸੀਂ ਧੰਨਵਾਦੀ ਪ੍ਰੋਗਰਾਮ ਕਰਨਾ ਸੀ, ਫਿਰ ਅ, ਸਰਪੰਚੀਆਂ ਦੀਆਂ ਚੁਣਾਵਾਂ ਆ ਗਈਆਂ, ਕੁਛ ਨਾ ਕੁਛ ਨਾ ਕੁਛ ਹੁੰਦਾ ਰਿਹਾ ਤਾਂ ਇਹ ਹੋ ਨਹੀਂ ਸਕਿਆ। ਅੱਜ ਵੀ ਅ, ਅਸੀਂ ਇਹ ਅ, ਕਰਨਾ ਜ਼ਰੂਰ ਸੀ, ਦੇ ਡੇਟ ਤੈਅ ਹੋ ਗਈ ਸੀ, ਪਰ ਫਿਰ ਵਿੱਚ ਦੀ ਹੋਰ ਚੋਣਾਂ ਆ ਗਈਆਂ। ਮੈਂ ਤਾਂ ਚਲੋ ਮੇਰੇ ਤਾਂ ਕੋਈ ਹੋਰ ਹੈਗੇ ਨੇ, ਮੈਂ ਤਾਂ ਆ ਗਈ, ਪਰ ਕਈ ਬੰਦੇ ਨਹੀਂ ਆ ਸਕੇ ਕਿਉਂਕਿ ਉਹਨਾਂ ਦੀ ਆਪਣੀ ਆਪਣੀ ਮਜਬੂਰੀ ਔਰ ਡਿਊਟੀਆਂ ਲੱਗੀਆਂ। ਸੋ ਅੱਜ ਮੈਂ ਦਿਲੋਂ ਇਸ ਇਲਾਕੇ ਦਾ, ਇਸ ਖਾਸ ਕਰਕੇ ਡੇਰਾਬੱਸੀ ਇਲਾਕੇ ਦਾ, ਇੱਧਰਲੇ ਪਾਸੇ ਦਾ ਜ਼ਿਆਦਾਤਰ ਅ, ਜਿੱਥੇ ਐਸ ਐਮ ਐਸ ਸੰਧੂ ਨੇ ਮੇਰੇ ਲਈ ਮੇਰੇ ਮੇਰਾ ਕਮਾਂਡ ਸਾਂਭਿਆ ਹੋਇਆ ਸੀ, ਪਾਰਟੀ ਦੇ ਲਈ ਕਮਾਂਡ ਸਾਂਭਿਆ ਹੋਇਆ ਸੀ, ਇਹਨਾਂ ਦੀ ਨੇਤਰਤਾ ਦੇ ਹੇਠਾਂ ਇਹ ਪ੍ਰੋਗਰਾਮ ਹੋਇਆ। ਮੈਂ ਧੰਨਵਾਦੀ ਹਾਂ ਇੱਕ ਇੱਕ ਦਾ ਜਿਹੜੇ ਆਏ ਨੇ, ਇੱਕ ਇੱਕ ਦਾ ਜਿਹੜੇ ਸਟੇਜ ਤੇ ਬੈਠੇ ਸੀ, ਔਰ ਖਾਸ ਕਰਕੇ ਸੰਧੂ ਸਾਹਿਬ ਨੇ ਜਿਨ੍ਹਾਂ ਨੇ ਸਾਰਾ ਆਰਗੇਨਾਈਜ਼ ਕੀਤਾ।
ਮੈਡਮ, ਹਲ ਹਲਕੇ ਦੀ ਅਗਵਾਈ ਹੁਣ ਕੌਣ ਕਰੂਗਾ ਜੀ ਇੱਥੋਂ ਸਥਾਨਕ?
ਦੇਖੋ, ਹਲਕੇ ਦੀ ਅਗਵਾਈ ਜੋ ਪਾਰਟੀ ਦੀ ਪਾਲਿਸੀ ਹੈ, ਪ੍ਰਸ਼ਾਸਨ ਥਰੂ ਹੁੰਦਾ ਹੈ, ਪਰ ਫਿਰ ਵੀ ਇੱਕ ਮੋਤਬਰ ਬੰਦਾ ਜ਼ਰੂਰ ਅੱਗੇ ਹੁੰਦਾ ਹੈ, ਉਹਦੇ ਰਾਹੀਂ ਕੰਮਕਾਜ ਹੁੰਦੇ ਨੇ, ਚੱਲਦੇ ਅਸੀਂ। ਜਿਸ ਤਰ੍ਹਾਂ ਮੈਂ ਹੈਗੀ ਹਾਂ, ਹੁਣ ਮੈਨੂੰ ਇੰਚਾਰਜ ਤਾਂ ਕੋਈ ਹੈ ਨਹੀਂ, ਪਰ ਮੈਂ ਲੜੀ ਹਾਂ, ਮੈਂ ਮੈਨੂੰ ਪਤਾ ਹੈ ਜਿੱਥੇ ਤੱਕ ਮੇਰੇ ਕੋਲ ਕੋਈ ਵੀ ਆਏ ਮੈਂ ਅੱਗੇ ਉਹਨਾਂ ਦਾ ਕੰਮ ਕਰਦੀ ਹਾਂ, ਪਰ ਮੈਂ ਪਾਰਟੀ ਡਿਸਪਲਿਨ ਦੇ ਵਿੱਚ ਰਹਿ ਕੇ ਕਰਦੀ ਹਾਂ। ਇਸੇ ਤਰ੍ਹਾਂ ਸਾਡੇ ਲਈ ਸੰਧੂ ਸਾਹਿਬ ਜੀ ਇੱਥੇ ਅਗਵਾਈ ਕਰ ਰਹੇ ਨੇ।
ਔਰ ਇਹ ਪਾਰਟੀ ਡਿਸਪਲਿਨ ਦੇ ਵਿੱਚ ਰਹਿ ਕੇ ਜ਼ਰੂਰ ਕਰਾਂਗੇ।
ਇਸ ਇਸ ਪ੍ਰੋਗਰਾਮ ਨੂੰ ਕਿਆ ਮੰਨਿਆ ਜਾਏ? ਕਿਆ ਇਹ ਪਾਰਟੀ ਦਾ ਪ੍ਰੋਗਰਾਮ ਸੀਗਾ ਜਾਂ ਤੁਹਾਡਾ ਧੰਨਵਾਦੀ ਸਮਾਰੋਹ ਸੀਗਾ ਜਾਂ ਫਿਰ ਸੰਧੂ ਸਾਹਿਬ ਨੂੰ ਹਲਕਾ ਇੰਚਾਰਜ ਜਾਂ ਟਿਕਟ ਵਾਸਤੇ ਪ੍ਰੋਜੈਕਟ ਕਰਨ ਦਾ ਪ੍ਰੋਗਰਾਮ?
ਦੇਖੋ, ਨਾ ਮੈਂ ਹਲਕਾ ਇੰਚਾਰਜ ਕਹਿ ਸਕਦੀ ਹਾਂ, ਪਾਰਟੀ ਨੇ ਕਿਸੇ ਨੂੰ ਨਹੀਂ ਨਿਯੁਕਤ ਕੀਤਾ, ਪਰ ਪ੍ਰੋਜੈਕਟ ਮੇਰੇ ਕਹਿਣ ਤੇ ਨਹੀਂ ਪ੍ਰੋਜੈਕਟ ਹੋਗਾ।
ਨਹੀਂ, ਇੱਕ ਤਰ੍ਹਾਂ ਪ੍ਰੋਜੈਕਟ ਕਰ ਸਕਦਾ ਜੋ ਆਪ ਬੰਦੇ ਕਰ ਰਹੇ हैं।
ਜੋ ਸੰਧੂ ਸਾਹਿਬ ਦਾ ਕੰਮ ਹੈ, ਇਹੀ ਪ੍ਰੋਜੈਕਟ ਕਰ ਗਿਆ।
ਠੀਕ ਹੈ,
ਮੈਂ ਵੀ ਇਹਨਾਂ ਦੇ ਕੰਮ ਨੂੰ ਪ੍ਰੋਜੈਕਟ ਕਰ ਰਹੀ ਹਾਂ, ਉਹਦੇ ਰਾਹੀਂ ਇਹਨਾਂ ਨੂੰ ਪ੍ਰੋਜੈਕਟ ਕਰ ਰਹੀ ਹਾਂ।
ਤਾਂ ਪਾਰਟੀ ਪ੍ਰੋਗਰਾਮ ਸੀ ਇਹ।
ਪਰ ਇਹ ਜਿਹੜਾ ਇਹ ਤਾਂ ਇੰਡੀਵਿਜੂਅਲ ਹੋ ਹੀ ਨਹੀਂ ਸਕਦਾ। We belong to Bharatiya Janata Party.
ਠੀਕ ਹੈ, ਮਤਲਬ ਕੋਈ ਬੈਨਰ ਵਗੈਰਾ ਨਹੀਂ ਦਿਖਿਆ, ਕੋਈ ਕੋਈ ਦਿਖਿਆ ਨਹੀਂ।
So what does it doesn't matter if it is a party, if we are party people, whatever program we do, ਜੋ ਵੀ ਅਸੀਂ ਪ੍ਰੋਗਰਾਮ ਕਰਦੇ ਹਾਂ, ਉਹ ਆਟੋਮੈਟਿਕਲੀ ਪਾਰਟੀ ਦਾ ਪ੍ਰੋਗਰਾਮ
okay, ਨਹੀਂ ਉਹ ਠੀਕ
ਮੈਡਮ ਮੈਡਮ ਕੀ ਲੱਗਦਾ ਹੈ ਕਿ
ਅਸੀਂ ਅਸੀਂ ਇੰਡੀਵਿਜੂਅਲ ਪ੍ਰੋਗਰਾਮ
ਠੀਕ ਹੈ, ਤੁਸੀਂ ਬਿਲਕੁਲ
ਹੱਕ ਹੈ ਸਾਰਿਆਂ ਨੂੰ, ਜੇ ਅਸੀਂ ਨਾ ਕਰੀਏ ਪ੍ਰੋਗਰਾਮ
ਲਾਸਟ ਟਾਈਮ ਵੀ ਤੁਸੀਂ ਆਏ ਸੀਗੇ, ਤੁਸੀਂ ਕਿਹਾ ਸੀਗਾ ਇੱਥੇ ਕੋਈ ਨਾ ਕੋਈ ਇੱਕ ਐਸਾ ਕਮਾਂਡ ਹੋਣੀ ਚਾਹੀਦੀ ਹੈ, ਇੱਕ ਛੱਤਰ ਕਮਾਂਡ ਹੋਣੀ ਚਾਹੀਦੀ ਹੈ ਜਿਹੜਾ ਪੂਰੇ ਇਸ ਨੂੰ ਅਜੇ ਤੱਕ ਹੋਇਆ ਨਹੀਂ ਹੈ ਕੰਮ।
ਹੋਣੀ ਚਾਹੀਦੀ ਹੈ, ਪਰ ਸਾਨੂੰ ਵੀ ਹੁਣ ਇਹ ਹੁਣ ਇਹ ਮੇਰਾ ਕੰਮ ਨਹੀਂ ਹੈ, ਇਹ ਕੰਮ ਹੈਗਾ ਪਾਰਟੀ ਹਾਈ ਕਮਾਂਡ।
ਤੁਸੀਂ ਕਹਿੰਦੇ ਸੀ ਉਸ ਉੱਪਰ ਗੱਲ ਕਰਾਂਗੇ ਰਾਜਾ ਸਾਹਿਬ ਜੀ ਨਾਲ।
ਅਸੀਂ ਗੱਲ ਕਰ ਰਹੇ ਹਾਂ, ਪਰ ਇਹ ਹੁਣ ਜਿਹੜੀਆਂ ਚੋਣਾਂ ਪਾਰਟੀ ਦਾ ਜਿਹੜਾ ਚੋਣਾਂ ਹੋਈਆਂ ਨੇ, ਇਹ ਕੀ ਫੈਸਲਾ ਹਾਈ ਕਮਾਂਡ ਲੈਂਦੀ ਹੈ, ਉਹਦੇ ਅਧੀਨ ਹੀ ਅਸੀਂ ਕੰਮ ਕਰਾਂਗੇ।
ਮੈਡਮ, ਹਲਕੇ ਦਾ ਵੱਡਾ ਪ੍ਰੋਗਰਾਮ ਹੈ ਬੀਜੇਪੀ ਦਾ, ਅੱਜ ਸੰਜੀਵ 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 ਖੰਨਾ ਨਹੀਂ ਆਏ, ਬਨੀ ਸੰਧੂ ਨਹੀਂ ਆਏ, ਕੋਈ ਨਾਰਾਜ਼ਗੀ ਹੈ ਜਾਂ ਕੋਈ?
ਬਹੁਤ ਵੱਡਾ ਪ੍ਰੋਗਰਾਮ। ਸੰਜੀਵ ਖੰਨਾ ਜੀ, ਮੇਰੀ ਗੱਲ, ਕੋਈ ਨਾਰਾਜ਼ਗੀ ਨਹੀਂ, ਮੈਂ ਸਟੇਜ ਤੇ ਅਨਾਉਂਸ ਕੀਤਾ ਸੰਜੀਵ ਖੰਨਾ ਜੀ ਨੂੰ ਬਰਨਾਲਾ ਅੱਜ ਸਕਰੂਟਨੀ ਹੋ ਰਹੀ ਹੈ, ਬਰਨਾਲੇ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਬਰਨਾਲੇ ਗਏ।
ਹੂੰ
ਬਨੀ ਸੰਧੂ ਜੀ ਨੂੰ ਇਹ ਗਲਤੀ ਮੈਂ ਕਹਤੀ, ਮੈਂ ਕਿਹਾ ਗਲਤੀ ਮੇਰੀ ਥੀ, ਮੈਂ ਇਹਨਾਂ ਨੂੰ ਪਹਿਲੇ ਨਹੀਂ ਕਿਹਾ ਕਿ ਮੈਂ ਆ ਰਹੀ ਹਾਂ, ਕਿਉਂਕਿ ਮੈਂ ਉਲਝੀ ਹੋਈ ਸੀ। ਪਹਿਲੇ ਸਾਡੀ ਫੈਮਿਲੀ 'ਚ ਇੱਕ ਡੈਥ ਹੋ ਗਈ, ਮੈਨੂੰ ਤਿੰਨ ਦਿਨ ਚੰਡੀਗੜ੍ਹ ਦਿੱਲੀ ਲੱਗ ਗਏ ਔਰ ਬਹੁਤ ਕਰੀਬੀ, ਇਹ ਵੀ ਨਹੀਂ ਕਿ ਆਂਦਿਆਂ ਸਾਰੀ ਸਾਨੂੰ ਟਿਕਟ ਦੇਣੇ ਪਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ, ਨਟਵਰ ਸਿੰਘ ਜੀ ਦੀ।
ਸਾਨੂੰ ਚੰਡੀਗੜ੍ਹ ਪੂਰਾ ਦਿਨ ਲੱਗ ਗਿਆ, ਨੌ ਵਜੇ ਤੋਂ ਸਾਢੇ ਸੱਤ ਡਿਕਲੇਅਰ ਕਰਾਉਣ ਦੇ ਲਈ, ਫਿਰ ਜਾ ਕੇ ਉਹਨਾਂ ਦੇ ਕਾਗਜ਼ ਤਿਆਰ ਕਰਾਉਣ ਲਈ ਦੋ ਦਿਨ ਸੀ। ਆ ਪੰਜ ਦਿਨ ਮੇਰੇ, ਛੇ ਦਿਨ ਐਸੇ ਨਿਕਲ ਗਏ ਕਿ ਸੱਚੀ ਜਿਹੜੀ ਗੱਲ ਹੈ ਮੈਂ ਭੁੱਲ ਗਈ ਉਹਨਾਂ ਨੂੰ ਟੈਲੀਫੋਨ ਕਰਨਾ।
ਮੈਡਮ ਮੈਡਮ ਇਸ ਦੇ ਨਾਲ ਕਿਸਾਨਾਂ ਦਾ ਇੱਕ ਵੱਡਾ ਅ, ਮੁੱਦਾ ਜਿਹੜਾ ਪੂਰੇ ਭਾਰਤ ਪੱਧਰ ਤੇ ਚੱਲ ਰਿਹਾ ਹੈ ਨਾ, ਤੇ ਕਿਸ ਤਰ੍ਹਾਂ ਦੇਖਦੇ ਹੋ ਡੱਲੇਵਾਲ ਜਿੱਦਾਂ ਕਿਸਾਨ ਆਗੂ ਧਰਨੇ ਤੇ ਬੈਠੇ ਨੇ?
ਬਹੁਤ ਵੱਡਾ ਮੁੱਦਾ। ਦੇਖੋ, ਮੈਂ ਤਾਂ ਰੱਬ ਦੀ ਇਹ ਅੱਗੇ ਅਰਦਾਸ ਜ਼ਰੂਰ ਕਰਦੀ ਹਾਂ ਕਿ ਉਹ ਸਹੀ ਸਲਾਮਤ ਰਹਿਣ, ਔਰ ਮੈਂ ਹਰ ਵਕਤ ਕਿਹਾ ਕਿ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਔਰ ਇਹ ਵੀ ਇਹਦੇ ਬਾਵਜੂਦ ਕਿ ਮੈਂ ਹਾਰੀ ਇਸ ਇਲੈਕਸ਼ਨ ਉਹਨਾਂ ਦੇ ਅੰਦੋਲਨ ਕਰਕੇ, ਨਹੀਂ ਤਾਂ ਮੈਂ ਨਹੀਂ ਹਾਰਦੀ ਸੀ।
ਠੀਕ ਹੈ,
ਔਰ ਉਹ ਅਲੱਗ ਗੱਲ। ਮੇਰੀ ਹਾਰ ਹਾਰ ਜਿੱਤ, ਕਿਸੇ ਦੀ ਹਾਰ ਜਿੱਤ ਇੱਕ ਛੋਟੀ ਗੱਲ ਹੈ ਵੱਡੇ ਸਿਨਾਰੀਓ ਦੇ ਵਿੱਚ। ਇਹ ਹੈਗਾ ਸਾਡੇ ਪੰਜਾਬ ਦੇ ਭਵਿੱਖ ਦਾ ਮਸਲਾ, ਇਹ ਹੈਗਾ ਤੁਹਾਡੇ ਔਰ ਮੇਰੇ ਬੱਚਿਆਂ ਦਾ ਭਵਿੱਖ ਦਾ ਮਸਲਾ, ਜਿਨ੍ਹਾਂ ਨੇ ਇੱਥੇ ਰਹਿਣਾ ਹੈ, ਕਿ ਪੰਜਾਬ ਬਹੁਤ ਸਫਰ ਕਰ ਲਿਆ, ਹੁਣ ਹੋਰ ਨਾ ਹੋਏ। ਤਾਂ ਇਹਦੇ ਵਿੱਚ ਜ਼ਰੂਰ ਸਾਨੂੰ ਬੈਠ ਕੇ ਗੱਲਬਾਤ ਕਰਨੀ ਪੈਂਦੀ ਹੈ ਔਰ ਮੈਂ ਜ਼ਰੂਰ ਇਹਦੇ ਵਿੱਚ ਇੱਕ ਮੰਗ ਮੰਗਦੀ ਹਾਂ ਕਿ ਭਗਵੰਤ ਮਾਨ ਜੀ, ਤੁਸੀਂ ਪੰਜਾਬ ਦੇ ਸੀਐਮ ਹੋ, ਸੀਐਮ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਨਹੀਂ ਕਹਿ ਸਕਦੇ ਕਿ ਸੈਂਟਰ ਨਹੀਂ ਮੰਨ ਰਹੇ। ਤੁਸੀਂ ਜਾ ਕੇ ਸੈਂਟਰ 'ਚ ਬੈਠ ਕੇ ਮਨਾਓ, ਤੁਹਾਡਾ ਸਟੇਟ ਹੈ, ਤੁਹਾਡੀ ਜ਼ਿੰਮੇਵਾਰੀ ਹੈ। ਅਸੀਂ ਤਾਂ ਜਿੰਨਾ ਕਹਾਂਗੇ ਸਾਨੂੰ ਕਹਿਣਾ ਪਊਗਾ, ਅਸੀਂ ਕਿਹਾ ਵੀ ਹੈ, ਅਸੀਂ ਕਹਾਂਗੇ ਵੀ। ਔਰ ਮੈਂ ਤਾਂ ਪਬਲਿਕਲੀ ਵੀ ਕਿਹਾ ਕਿ ਇਹ ਹੋਣਾ ਚਾਹੀਦਾ ਆ, ਪਿੱਛੇ ਜੇ ਸਟੇਟਮੈਂਟ ਵੀ ਦਿੱਤੀ ਹੈ ਮੈਂ। ਪਰ ਇਹ ਮੇਰੇ ਕਹੇ ਤੇ ਇਕੱਲੇ ਤੇ ਨਹੀਂ ਹੋਊਗਾ। ਜਿਹੜਾ ਪੰਜਾਬ ਦੀ ਵਾਗਡੋਰ ਫੜੀ ਹੋਈ ਹੈ, ਇਹ ਤੁਸੀਂ ਵੀ ਸੋਚੋ। ਜੇ ਤੁਸੀਂ ਛੋਟੀ ਛੋਟੀ ਮਿਊਨਿਸਪੈਲਿਟੀਆਂ ਦੇ ਵਿੱਚ ਹੀ ਤੁਸੀਂ ਹੱਕ ਨਹੀਂ ਦੇ ਰਹੇ, ਤਾਂ ਫਾਰਮਰਸ ਦਾ ਹੱਕ ਤੁਸੀਂ ਕਿੱਥੋਂ ਲੈ ਕੇ ਦਿਓਗੇ?
ਲਾਸਟ ਗੱਲ ਮੈਡਮ, ਤੁਸੀਂ ਅੱਜ ਆਪਣਾ ਵਰਦ ਤੁਸੀਂ ਕਿਹਾ ਵੀ ਮੇਰੇ ਵਾਸਤੇ ਸੰਧੂ ਸਾਹਿਬ ਨੇ ਬਹੁਤ ਕੁਝ ਕੀਤਾ ਹੈ ਔਰ ਮੇਰੇ ਹਮੇਸ਼ਾ ਜੋ ਜੋ ਆਸ਼ੀਰਵਾਦ ਵਰਦ ਜੋ ਵੀ ਹੈ ਸੰਧੂ ਸਾਹਿਬ ਦਾ ਰਹੇਗਾ।
ਮੇਰੇ ਹਾਂ, ਬਿਲਕੁਲ ਬਿਲਕੁਲ ਬਿਲਕੁਲ।
It means you are totally in favour of Sandhu to be to become a ਹਲਕਾ incharge
I am in, I, no, not ਹਲਕਾ in charge.
Ticket ਵਾਸਤੇ we.
To, yes, if he applies for the ticket, I am with Mister Sandhu.
Right, thank you madam.
Okay.
ਇਹ ਸਰ, ਕੀ ਕਹੋਗੇ ਜੀ?
ਨਹੀਂ, ਦੇਖੋ, ਜ਼ਿੰਮੇਵਾਰੀ ਤਾਂ ਮੇਰੇ ਕੋਲ ਅੱਗੇ ਵੀ ਸੀ। ਮੈਂ ਜਿਸ ਦਿਨ ਦਾ ਮਹਾਰਾਜ ਪਰਿਵਾਰ ਦੇ ਨਾਲ ਜੁੜਿਆ, ਉਹਨਾਂ ਨੇ ਮੈਨੂੰ ਹਮੇਸ਼ਾ ਹੀ ਬਹੁਤ ਉੱਪਰ ਰੱਖਿਆ, ਬਹੁਤ ਉੱਪਰ, ਔਰ ਉਹਨੂੰ ਤੋਰਦਿਆਂ ਉਹਨਾਂ ਨੇ ਜ਼ਿੰਮੇਵਾਰੀ ਹੋਰ ਦੇ ਦਿੱਤੀ ਹੈ।
ਕੀ ਕਰਨਾ ਹੁਣ?
ਮੈਂ ਜਿਹੜੀ ਉਹਨਾਂ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਨਤਮਸਤਕ ਹੋ ਕੇ ਉਸ ਪਰਿਵਾਰ ਨੂੰ ਸਾਹਮਣੇ ਰੱਖ ਕੇ ਅੱਗੇ ਵੀ ਸੇਵਾ ਕੀਤੀ ਹੈ ਔਰ ਹੁਣ ਵੀ ਸੇਵਾ ਕਰਾਂਗਾ।
ਇਹ ਤਾਂ ਬਾਅਦ ਜਾਣ ਤੋਂ ਬਾਅਦ ਦੋਗੇ ਮੈਂ ਤਾਂ ਠੀਕ।
ਤੇ ਸਰ, ਕਿਵੇਂ ਕਰੋਗੇ? ਕੁਝ ਨਾਰਾਜ਼ ਲੀਡਰ ਵੀ ਚੱਲ ਰਹੇ ਹੈਗੇ ਆ ਜੀ।
ਦੇਖੋ, ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ। ਮੇਰਾ ਸੁਭਾਅ ਤੇ ਬਿਲਕੁਲ ਓਪਨ ਹੈ। ਮੈਂ ਇਸ ਸਟੇਜ ਤੋਂ ਵੀ ਇਹ ਗੱਲ ਕਹੀ ਹੈ ਵੀ ਜਿੰਨੇ ਲੀਡਰ ਨੇ, ਮੁਕੇਸ਼ ਗਾਂਧੀ, ਬੰਨੀ, ਆਪਣਾ ਖੰਨਾ ਜੀ, ਸੁਸ਼ੀਲ ਆਪਣਾ ਉੱਥੋਂ, ਹੋਰ ਵੀ ਸੱਜਣ ਜਿਹੜੇ ਨੇ, ਸੁਸ਼ੀਲ ਰਾਣਾ, ਇਹ ਸਾਰੇ ਹੀ ਹੋਰ ਵੀ ਜਿਹੜੇ ਲੀਡਰ ਨੇ ਜਿਨ੍ਹਾਂ ਕੰਮ ਕੀਤਾ, ਸਾਰੇ ਹੀ ਹੱਕਦਾਰ ਨੇ, ਟਿਕਟ ਹੋਣਾ ਚਾਹੀਦਾ। ਇਹਨਾਂ ਨੂੰ ਜਿਹਨੂੰ ਟਿਕਟ ਮਿਲੇਗੀ ਉਹਨੂੰ ਅਸੀਂ ਉਹਦੇ ਮਗਰ ਲੱਗਾਂਗੇ, ਲੇਕਿਨ ਇਹ ਤਾਂ ਪਾਰਟੀ ਦਾ ਫੈਸਲਾ ਇਸ ਕਰਕੇ ਆਪਾਂ ਨੂੰ ਨਾ ਕੋਈ ਬਖੇੜਾ ਹੈਗਾ, ਨਾ ਹੋਣਾ ਚਾਹੀਦਾ।
ਜੀ।
ਮਹਾਰਾਣੀ ਸਾਹਿਬ ਦਾ ਮਨ ਸਾਫ਼ ਹੈ, ਮੇਰਾ ਮਨ ਸਾਫ਼ ਹੈ। ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਹੜਾ ਮੇਰਾ ਰੋਲ ਸੀਗਾ, ਮੈਂ ਇਹਨਾਂ ਸਾਰਿਆਂ ਨੂੰ ਜੱਫੀ ਪਾ ਕੇ ਬੁੱਕਲ 'ਚ ਲੈ ਕੇ ਇਕੱਠਿਆਂ ਤੋਰਿਆ ਔਰ ਉਹਦਾ ਨਤੀਜਾ ਇਹ ਹੋਇਆ ਵੀ ਸਾਰੇ ਹਲਕੇ ਨੇ ਹੁੰਮ ਹਮਾ ਕੇ ਵੋਟਾਂ ਪਾ ਕੇ ਇੱਕ ਰਿਕਾਰਡ ਤੋੜਤਾ। ਇਹੀ ਰਿਕਾਰਡ ਜਿਹੜਾ ਅੱਗੇ ਜਾਣਾ ਚਾਹੀਦਾ ਦੋ ਹਜ਼ਾਰ ਸਤਾਈ ਤੱਕ। ਟਿਕਟ ਜਿਹਨੂੰ ਮਿਲੇਗੀ ਸਾਰੇ ਅਸੀਂ ਸਪੋਰਟ ਕਰਾਂਗੇ ਉਹਨੂੰ। ਅਪਲਾਈ ਕਰਨ ਸਾਰੇ ਕਰਨ ਜੀ, ਸਦਕੇ ਕਰਨ, ਕੌਣ ਰੋਕਦਾ?
ਬਿਲਕੁਲ।
ਦੱਸੋ, ਦੱਸੋ ਤੁਸੀਂ ਕਿ ਨਹੀਂ?
ਹੂੰ ਅੱਛਾ, ਮੌਜੂਦਾ ਅ, ਪੰਜਾਬ ਸਰਕਾਰ ਦੀ ਅ, ਕਿਸ ਤਰ੍ਹਾਂ ਦੀ ਸਰਕਾਰ ਦੀ ਅਗਵਾਈ ਕਿਸ ਤਰ੍ਹਾਂ ਦੀ ਦੇਖਦੇ ਹੋ? ਪੰਜਾਬ ਦੀ ਕਿੰਨਾ ਕੁ ਬੈਟਰਮੈਂਟ ਲਈ ਕੰਮ ਹੋ ਰਿਹਾ?
ਦੇਖੋ, ਗੱਲ ਇੱਦਾਂ ਗੱਲ ਇੱਦਾਂ ਵੀ ਜਿੰਨੇ ਚਾਅ ਦੇ ਨਾਲ, ਦੇਖੋ ਮੈਂ ਤੇ ਸਾਫ਼ ਗੱਲ ਕਰਨ ਵਾਲਾ ਆਦਮੀ ਹਾਂ, ਜਿੰਨੇ ਚਾਵਾਂ ਦੇ ਨਾਲ ਪੰਜਾਬ ਦੀ ਪਬਲਿਕ ਨੇ ਆਪ ਨੂੰ ਲਿਆਂਦਾ ਸੀ, ਉਹ ਸਾਰਾ ਭੱਠਾ ਹੀ ਬਾਤਾ ਇਹਨਾਂ ਤੇ ਯਾਰ। ਨਾ ਕੋਈ ਤਜਰਬਾ ਹੈ, ਨਾ ਕੋਈ ਗੱਲ ਹੈ। ਹੁਣ ਆਹ ਜਿਹੜੀਆਂ ਤੁਸੀਂ ਤਾਂ ਵੱਡੀ ਵੱਡੀਆਂ ਗੱਲਾਂ ਕਰੋ, ਤੁਸੀਂ ਤਾਂ ਮਿਊਨਿਸਪੈਲਿਟੀ ਦੇ ਵਿੱਚ ਤੁਰੇ ਫਿਰਦੇ ਹੋ, ਮਿਊਨਿਸਪੈਲਿਟੀ ਦੀ ਇਲੈਕਸ਼ਨ ਹੋ ਲੈਣ ਦਿਓ। ਜੇ ਤੁਸੀਂ ਕੰਮ ਕੀਤਾ ਹੈ, ਜੇ ਤੁਸੀਂ ਜੇ ਇੱਕ ਮਿੰਟ ਬੇਟਾ, ਜੇ ਤੁਸੀਂ ਸਮਝਦੇ ਹੋ ਵੀ ਤੁਸੀਂ ਕੰਮ ਕੀਤਾ, ਜਿਵੇਂ ਪੰਚਾਇਤ ਕਿਹਾ ਸੈਣੀ ਸਾਹਿਬ ਨੇ, ਤੁਸੀਂ ਕੰਮ ਕੀਤਾ ਤੇ ਲੋਕਾਂ ਨੂੰ ਵੋਟ ਪਾ ਲੈਣ ਦਿਓ। ਇਹ ਕੀ ਹੋਇਆ ਵੀ ਜਿੰਦਰੇ ਅੰਦਰ ਮਾਰ ਕੇ ਤੁਸੀਂ ਇਹਨਾਂ ਨੂੰ ਐਲਾਨ ਕਰਾ ਲੈਣਾ? ਮੈਂ ਤੁਹਾਨੂੰ ਦੱਸਦਾ, ਪੰਚਾਇਤਾਂ ਦੇ ਵਿੱਚ ਪੰਦਰਾਂ ਸਰਪੰਚ ਐਸੇ ਨੇ ਜਿਹੜੇ ਸਾਡੇ ਨਾਲ ਇਨ ਟੱਚ ਸਨ, ਕਿਉਂਕਿ ਅੱਗੇ ਨਹੀਂ ਸੀ ਆਇਆ ਜਾ ਸਕਦਾ, ਔਖਾ ਹੋ ਜਾਂਦਾ ਕੰਮ ਉਹਨਾਂ ਵਾਸਤੇ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਲੇਕਿਨ ਉਹਨਾਂ ਨੇ ਪ੍ਰੀਜ਼ਾਈਡਿੰਗ ਅਫਸਰ ਨੂੰ ਅੰਦਰ ਬੰਦ ਕੀਤਾ ਵੀ ਸਾਡੇ ਸਾਹਮਣੇ ਅਨਾਉਂਸ ਕਰ ਜਿਹੜਾ ਕਰਨਾ, ਕਿਉਂਕਿ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਹੈ ਉਹ ਇੱਕ ਸਰਕਾਰੀ ਮੁਲਾਜ਼ਮ ਹੈ, ਕਿਉਂਕਿ ਮੈਂ ਵੀ ਸਰਕਾਰੀ ਮੁਲਾਜ਼ਮ ਰਿਹਾ ਕਿਸੇ ਵੇਲੇ। ਸਰਕਾਰੀ ਮੁਲਾਜ਼ਮ ਇੱਦਾਂ ਸਰਕਾਰ ਦੀ ਮਦਦ ਨਹੀਂ ਕਰ ਸਕਦਾ ਹੁੰਦਾ ਵੀ ਵੋਟਾਂ ਪਈਆਂ ਸੌ ਤੇ ਉਹ ਕਹਿ ਦੇਵੇ ਡੇਢ ਸੌ ਪੈ ਗਈਆਂ, ਇੱਦਾਂ ਨਹੀਂ ਹੋ ਸਕਦਾ। ਜਿਹੜੇ ਬੰਦੇ ਤਕੜੇ ਰਹੇ ਉਹਨਾਂ ਨੇ ਅੰਦਰ ਬੰਦ ਕੀਤਾ ਪ੍ਰੈਜ਼ਾਈਡਿੰਗ ਅਫਸਰ ਨੂੰ, ਉਹਨਾਂ ਕਿਹਾ ਵੀ ਗਿਣ ਕੇ ਅਸੀਂ ਹਾਰਦੇ ਹਾਂ, ਹਰਾ ਦੇ ਸਾਨੂੰ, ਲੇਕਿਨ ਵੋਟਾਂ ਸਾਡੇ ਸਾਹਮਣੇ ਗਿਣ ਕੇ ਪਾ ਦੇ। ਉਹ ਜਿੱਤੇ ਨੇ।
ਤੁਸੀਂ ਹਲਕਾ ਡੇਰਾਬੱਸੀ ਦੇ ਲੋਕਾਂ ਨੂੰ ਮਿਲ ਰਹੇ ਹੋ, ਪੂਰੇ ਹਲਕੇ 'ਚ ਘੁੰਮ ਰਹੇ ਹੋ, ਕੀ ਲੱਗਦਾ ਕਿਸ ਤਰ੍ਹਾਂ ਦੀਆਂ ਸਮੱਸਿਆ ਅੱਜ ਵੀ ਲੋਕ ਫੇਸ ਕਰ ਰਹੇ ਨੇ?
ਹਾਂ ਹਾਂ ਦੇਖੋ, ਡੇਰਾ ਬਸੀ ਦੀਆਂ ਸਮੱਸਿਆ ਤੇ ਬੇਟਾ ਕਾਫੀ ਜ਼ਿਆਦਾ ਨੇ, ਖਾਸ ਤੌਰ ਤੇ ਜਿਹੜੀ ਪੋਲੂਸ਼ਨ ਹੈ ਨਾ ਤੁਹਾਡੀ, ਉਹ ਬਹੁਤ ਜ਼ਿਆਦਾ ਹੈ। ਹੁਣ ਵੀ ਕਿਸੇ ਮੈਂ ਕੱਲ੍ਹ ਪੇਪਰ 'ਚ ਪੜ੍ਹ ਰਿਹਾ ਸਾਂ ਵੀ ਕਿਹੜੀ ਕੰਪਨੀ ਬਹੁਤ ਵੱਡੀ ਹੈ, ਨੈਕਟੇਅਰ ਨੂੰ ਸ਼ਾਇਦ ਤਿੰਨ ਕਿ ਚਾਰ ਕਰੋੜ ਦਾ ਜੁਰਮਾਨਾ ਹੋ।
ਪੰਜ ਕਰੋੜ ਦਾ ਨੈਕਟਰ ਨੈਕਟਰ ਨੂੰ ਪੰਜ ਕਰੋੜ।
ਇਹ ਇਕੱਲੇ ਜੁਰਮਾਨੇ ਨਾਲ ਗੱਲ ਨਹੀਂ ਬਣਨੀ, ਜਿਹੜਾ ਬੰਦਾ ਰਿਸਪਾਂਸੀਬਲ ਹੈ ਇਸ ਵਾਸਤੇ, ਹੀ ਮਸਟ ਬੀ ਪਨਿਸ਼ਡ, ਤਾਂ ਕਿ ਇੱਕ ਅੱਧਾ, ਦੇਖੋ ਐਡਮਿਨਿਸਟ੍ਰੇਸ਼ਨ ਦਾ ਤਰੀਕਾ ਇਹ ਹੁੰਦਾ ਵੀ ਜੇ ਕੋਈ ਗਲਤੀਆਂ ਲੋਕੀ ਕਰਦੇ ਨੇ, ਜੇ ਪੰਜਾਹ ਲੋਕੀ ਗਲਤ ਕਰਦੇ ਨੇ, ਇੱਕ ਬੰਦੇ ਨੂੰ ਟੰਗ ਦਿਓ, ਉਹ ਬਾਕੀ ਉਣੰਜਾ ਜਿਹੜੇ ਨੇ ਆਪੇ ਸਿੱਧੇ ਹੋ ਜਾਂਦੇ।
ਹੂੰ ਹੂੰ।
ਇਸ ਕਰਕੇ ਲੇਕਿਨ ਇਹਨਾਂ ਕੋਲ ਤਜਰਬਾ ਨਹੀਂ ਹੈ, ਇਹ ਤਾਂ ਹੁਣ ਆਪਣੇ ਮਤਲਬ ਆਪਣੇ ਮੁਫਾਦ ਦੇ ਵਿੱਚ ਸਾਰੀਆਂ ਗੱਲਾਂ ਝੂਠ ਬੋਲਦੇ ਨੇ। It is too much pathetic situation, pathetic situation. ਠੀਕ ਹੈ।